ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ajit Slai kdai channel ਵਿੱਚ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਆਪਾਂ ਸਲਵਾਰ ਦਾ ਸਹੀ ਨਾਪ ਕਿਸ ਤਰ੍ਹਾਂ ਲੈ ਸਕਦੇ ਹਾਂ। ਇਹ ਆਪਣੇ ਕੋਲੇ ਸਲਵਾਰ ਹੈ। ਇਹਨੂੰ ਜਦੋਂ ਆਪਾਂ ਇਹਦਾ ਨਾਪ ਲੈਣਾ ਹੈ, ਇਹਨੂੰ ਆਪਾਂ ਕਈ ਵਾਰ ਕੀ ਹੁੰਦਾ ਹੈਗਾ ਕਿ ਜਿਹੜੀ ਇਹ ਬੈਲਟ ਹੈ, ਇਹਨੂੰ ਆਪਾਂ ਇੱਥੋਂ ਇਸ ਤਰ੍ਹਾਂ ਨਾਪ ਲੈਣ ਲੱਗੇ ਇੱਥੋਂ ਇਸ ਤਰ੍ਹਾਂ ਟੇਢੀ ਕਰ ਲੈਂਦੇ ਆ, ਇਸ ਤਰ੍ਹਾਂ। ਇਹਦੇ ਨਾਲ ਆਪਣੇ ਨਾਪ ਦੇ ਵਿੱਚ ਫਰਕ ਪੈ ਜਾਂਦਾ, ਸਲਵਾਰ ਨੀਵੀਂ ਜਾਂ ਉੱਚੀ ਵੀ ਹੋ ਜਾਂਦੀ ਹੈ। ਇਹਨੂੰ ਇਸ ਤਰ੍ਹਾਂ ਆਪਾਂ ਸਿੱਧਾ ਕਰਕੇ ਇੱਥੋਂ ਪਹਿਲਾਂ ਆਪਾਂ ਸਲਵਾਰ ਦੀ ਪੂਰੀ ਲੈਂਥ ਦੇਖਣੀ ਹੈ ਵੀ ਇਹਦੀ ਕਿੰਨੀ ਹੈ। ਵਿੱਚ ਹੀ ਬੈਲਟ ਲਵਾਂਗੇ ਆਪਾਂ ਇਸ ਤਰ੍ਹਾਂ, ਇੱਥੋਂ ਇਸ ਤਰ੍ਹਾਂ, ਇਸ ਤਰ੍ਹਾਂ। ਇਹ ਆਪਣੀ ਸਲਵਾਰ ਰੈਡੀ 35 ਇੰਚ ਹੈ। ਫਿਰ ਇੱਥੋਂ ਆਪਾਂ ਬਿਨਾਂ ਬੈਲਟ ਤੋਂ ਨਾਪ ਲੈਣਾ ਵੀ ਕਿੰਨੀ ਹੈ ਇਹ, ਇਸ ਤਰ੍ਹਾਂ, ਇਸ ਤਰ੍ਹਾਂ। ਬਿਨਾਂ ਬੈਲਟ ਤੋਂ ਆਪਣੀ ਇਹ 31 ਇੰਚ ਰੈਡੀ ਹੈ। ਜੇ ਤਾਂ ਤੁਸੀਂ ਇਹਦੇ ਵਿੱਚ 2 ਇੰਚ ਦੀ ਪੌਂਚੇ ਦੇ ਵਿੱਚ ਕਾਟ ਪਾਉਣੀ ਹੈ ਤਾਂ 2 ਇੰਚ ਆਪਾਂ ਨੂੰ ਐਕਸਟਰਾ ਲੈਣਾ ਪੈਂਦਾ। ਜੇ ਤੁਸੀਂ ਨਹੀਂ ਪਾਉਣੀ ਤਾਂ ਤੁਸੀਂ ਇੰਨਾ ਹੀ 31 ਇੰਚ ਹੀ ਲੈਣਾ ਅਤੇ ਬਾਕੀ ਆਪਾਂ ਇੱਥੋਂ ਬੈਲਟ ਦੇਖਾਂਗੇ ਇਸ ਤਰ੍ਹਾਂ ਵੀ ਆਪਣੀ ਬੈਲਟ ਰੈਡੀ 4.5 ਇੰਚ ਹੈ। ਵੈਸੇ ਆਪਾਂ ਬੈਲਟ 7 ਇੰਚ ਦੀ ਕਟਾਈ ਕਰਦੇ ਹਾਂ। 2 ਇੰਚ ਦਾ ਆਪਣਾ ਨੇਫਾ ਹੋ ਜਾਂਦਾ, ਫੋਲਡ ਕਰਦੇ ਹਾਂ ਜਿਹੜਾ ਆਪਣਾ, ਅਤੇ ਅੱਧਾ ਇੰਚ ਇੱਥੋਂ ਬੈਲਟ ਦੀ। ਇਸ ਤਰ੍ਹਾਂ ਆਪਾਂ ਜਿਹੜਾ ਕਿ ਸਲਵਾਰ ਦਾ ਸਹੀ ਨਾਪ ਲੈ ਸਕਦੇ ਹਾਂ ਇਸ ਤਰ੍ਹਾਂ। ਅਤੇ ਮੋਹਰੀ ਲਈ ਆਪਾਂ ਇੱਥੋਂ ਵੀ ਨੀਚੇ ਤੋਂ ਕਿੰਨੀ ਰੱਖਣੀ ਹੈ ਅਤੇ ਉੱਪਰ ਤੋਂ ਕਿੰਨੀ, ਇਸ ਤਰ੍ਹਾਂ। ਤੇ ਉਹਨਾਂ ਆਪਾਂ ਸਿਲਾਈ ਲਈ ਮਾਰਜਨ ਐਕਸਟਰਾ ਲੈਣਾ ਹੁੰਦਾ। ਇਸੇ ਹੀ ਤਰ੍ਹਾਂ ਆਪਾਂ ਜਦੋਂ ਆਸਣ ਮਿਣਨਾ, ਆਹ ਦੇਖੋ, ਜਦੋਂ ਆਪਾਂ ਆਸਣ ਮਿਣਾਂਗੇ ਤਾਂ ਪਹਿਲਾਂ ਆਪਾਂ ਇਸੇ ਤਰ੍ਹਾਂ ਹੀ ਆਸਣ ਮਿਣਾਂਗੇ। 12 ਇੰਚ ਰੈਡੀ ਹੈ ਆਪਣਾ ਆਸਣ ਤੇ ਬਿਨਾਂ ਬੈਲਟ ਤੋਂ ਆਪਾਂ ਆਹ ਦੇਖੋ 8 ਇੰਚ ਹੈ ਤੇ ਆਪਾਂ 9 ਇੰਚ ਕੱਟਾਂਗੇ ਇਸ ਤਰ੍ਹਾਂ। ਇਸ ਤਰੀਕੇ ਨਾਲ ਆਪਾਂ ਸਲਵਾਰ ਦੀ ਜਿਹੜੀ ਹੈ, ਇਸ ਤਰੀਕੇ ਨਾਲ ਆਪਾਂ ਸਲਵਾਰ ਦਾ ਸਹੀ ਨਾਪ ਲੈ ਸਕਦੇ ਹਾਂ। ਵੀਡੀਓ ਵਧੀਆ ਲੱਗੇ ਤਾਂ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।